ਬਾਕੀ ਅਸੀਂ ਅੱਧੇ ਅੱਧੇ ਮਿੰਟ ਬਾਅਦ, ਥੋੜ੍ਹਾ ਥੋੜ੍ਹਾ ਟਾਈਮ ਬਾਅਦ ਪੀਜ਼ਾ ਦੇਖੀ ਵੀ ਜਾਵਾਂਗੇ। ਦੇਖ ਸਕਦੇ ਤੁਸੀਂ ਜਿਹੜੀ ਚੀਜ਼ ਆ ਮੈਲਟ ਹੋਣੀ ਸ਼ੁਰੂ ਹੋ ਗਈ ਆ। ਹੱਲੇ ਪੀਜ਼ੇ ਨੇ ਫੁੱਲਣਾ, ਡੋ ਜਿਹੜੀ ਸਾਈਡਾਂ ਤੋਂ ਫੁੱਲਣੀ ਸ਼ੁਰੂ ਹੋਈ ਆ, ਦੇਖ ਸਕਦੇ ਤੁਸੀਂ। ਲਓ ਜੀ, ਪੀਜ਼ਾ ਰੈਡੀ ਹੋ ਗਿਆ, ਬਾਹਰ ਨਿਕਲਣ ਨੂੰ ਤਿਆਰ ਆ, ਦੇਖ ਸਕਦੇ ਤੁਸੀਂ।
ਆ ਵੀ ਨਹੀਂ।
ਉਹ ਪੀਜ਼ੇ ਦੀ ਪੀਜ਼ੇ ਦੀ ਹੋਣ ਲੱਗੀ ਕਟਿੰਗ, ਦੇਖ ਸਕਦੇ ਤੁਸੀਂ।
ਇਹ ਤਾਂ ਭਾਈ ਚੀਜ਼ ਥੋੜੀ।
ਛੇ ਪੀਸ ਕਰਨੇ ਭਾਜੀ ਕਿ ਚਾਰ?
ਇਹਦੇ ਛੇ ਪੀਸ ਕਰਾਂਗੇ ਭਾਜੀ, ਮੀਡੀਅਮ ਸਾਈਜ਼ ਭਾਜੀ।
ਮੀਡੀਅਮ ਆ ਨਾ ਇਹ? ਸਹੀ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ 'ਚ, ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ 'ਚ ਆਪਾਂ ਬਣਾਉਣ ਲੱਗੇ ਹਾਂ ਜੀ ਮੱਖਣੀ ਪਨੀਰ ਪੀਜ਼ਾ। ਘਰੇ ਸਾਡੇ ਆਏ ਹੋਏ ਆ ਗੈਸਟ ਤੇ ਇਸ ਕਰਕੇ ਆਪਾਂ ਲੱਗੇ ਪੀਜ਼ਾ ਬਣਾਉਣ। ਤੁਹਾਨੂੰ ਵੀ ਦੱਸਾਂਗੇ ਕੀ ਕੀ ਪੀਜ਼ੇ 'ਚ ਪੈਂਦਾ, ਕਿੱਦਾਂ ਬਣਦਾ, ਕਿੱਦਾਂ ਨਹੀਂ। ਪੂਰਾ ਪ੍ਰੋਫੈਸ਼ਨਲ ਪੀਜ਼ਾ ਹੋਊਗਾ ਐਨ ਜਿੱਦਾਂ ਆਪਾਂ ਰੈਸਟੋਰੈਂਟ ਵਿੱਚ ਖਾਈਦਾ। ਠੀਕ ਹੈ ਜੀ, ਆਜੋ ਚੱਲਦੇ ਹਾਂ ਆਪਾਂ ਰਸੋਈ 'ਚ। ਲਓ ਜੀ, ਆਪਾਂ ਰਸੋਈ 'ਚ ਆ ਚੁੱਕੇ ਹਾਂ, ਦੇਖ ਸਕਦੇ ਤੁਸੀਂ ਸਮਾਨ ਕੱਟ ਹੋ ਰਿਹਾ। ਸਭ ਤੋਂ ਪਹਿਲਾਂ ਆਪਾਂ ਲੈਣਾ ਪੇੜਾ। ਕਿੰਨੇ ਗ੍ਰਾਮ ਦਾ ਪੇੜਾ ਹੈ ਭਾਜੀ?
ਦੋ ਸੌ ਚਾਲੀ ਗ੍ਰਾਮ ਦਾ ਭਾਜੀ।
ਮੀਡੀਅਮ ਦਾ ਨਾ, ਮੀਡੀਅਮ ਸਾਈਜ਼ ਵਾਸਤੇ। ਲਓ ਜੀ, ਦੋ ਸੌ ਚਾਲੀ ਗ੍ਰਾਮ ਦਾ ਪੇੜਾ। ਲਓ ਜੀ, ਹੁਣ ਆਪਾਂ ਪੇੜਾ ਦੇਖੋ ਪਹਿਲਾਂ ਗੋਲ ਕਰ ਰਹੇ ਹਾਂ। ਇਹ ਤੁਹਾਨੂੰ ਦੱਸਤਾ ਕਿੰਨੇ ਗ੍ਰਾਮ ਦਾ ਪੇੜਾ ਆ। ਇਹ ਹੋ ਰਿਹਾ ਗੋਲ। ਬਾਕੀ ਥੋੜਾ ਜਿਹਾ ਭਾਜੀ ਇਹਦੇ ਬਾਰੇ, ਜਦ ਤੱਕ ਉਹ ਗੋਲ ਹੋ ਰਿਹਾ, ਵੀ ਤੁਸੀਂ ਮਾੜਾ ਜਿਹਾ ਦੱਸ ਦਿਓ ਵੀ ਆਪਾਂ ਨੂੰ ਡੋਹ ਬਣਾਉਣ ਵਾਸਤੇ ਕੀ ਕੀ ਸਮਾਨ ਚਾਹੀਦਾ।
ਦੇਖੋ ਭਾਜੀ, ਅੱਧਾ ਕਿਲੋ ਮੈਦਾ ਲੈਣਾ, ਠੀਕ ਆ ਭਾਜੀ? ਅੱਧਾ ਕਿਲੋ ਮੈਦਾ ਲੈ ਲਿਆ।
ਠੀਕ ਹੈ।
ਉਸ ਤੋਂ ਬਾਅਦ ਆਪਾਂ ਲੈਣਾ ਭਾਜੀ ਢਾਈ ਸੌ ਐਮ ਐਲ ਪਾਣੀ ਲੈਣਾ ਬਰਤਨ 'ਚ। ਢਾਈ ਸੌ ਐਮ ਐਲ ਪਾਣੀ ਲੈ ਕੇ ਉਹਦੇ ਵਿੱਚ ਆਪਾਂ ਸ਼ੂਗਰ ਐਡ ਕਰ ਦੇਣੀ ਆ, ਖੰਡ ਆਪਣੀ ਨਾਰਮਲ ਚੌਦਾਂ ਗ੍ਰਾਮ, ਚੌਦਾਂ ਗ੍ਰਾਮ ਸ਼ੂਗਰ ਐਡ ਕਰ ਲੈਣੀ।
ਠੀਕ ਹੈ। ਠੀਕ ਹੈ। ਉਹ ਚੌਦਾਂ ਗ੍ਰਾਮ। ਠੀਕ ਹੈ।
ਥੋੜਾ ਜਿਹਾ ਇਹਨੂੰ ਆਪਣਾ ਕੋਸੇ ਪਾਣੀ 'ਚ ਰੱਖ ਦੇਣਾ, ਥੋੜਾ ਜਿਹਾ ਮਤਲਬ ਸੈਮਤ ਕਰਕੇ ਕੋਸਾ ਪਾਣੀ ਕਰ ਲਿਆ, ਠੀਕ ਆ ਭਾਜੀ?
ਠੀਕ ਹੈ ਜੀ। ਠੀਕ ਹੈ।
ਕੋਸਾ ਕਰਕੇ ਆਪਣਾ ਜਿਹ 'ਚ ਆਪਣਾ ਜਿਹ 'ਚ ਵਾਟਰ ਪਾਇਆ ਹੋਣਾ ਆਪਾਂ ਪਾਣੀ ਦੇ ਵਿੱਚ, ਸ਼ੂਗਰ ਤਾਂ ਆ ਗਈ ਆਪਣੇ ਕੋਲ। ਉਸ ਤੋਂ ਬਾਅਦ ਆਪਾਂ ਐਡ ਕਰਨੀ ਆ ਵੀਹ ਗ੍ਰਾਮ ਆਪਣੀ ਈਸਟ, ਜਿਹੜੀ ਈਸਟ ਕਹਿੰਦੇ dry yeast.
ਠੀਕ ਹੈ। ਠੀਕ ਹੈ ਜੀ। Okay.
Yeast add ਕਰਕੇ ਉਸ ਤੋਂ ਬਾਅਦ ਥੋੜਾ ਜਿਹਾ ਇਹਨੂੰ ਮਿਕਸ ਕਰਕੇ ਉੱਪਰੋਂ ਢੱਕਣ ਨਾਲ ਕਵਰ ਕਰਕੇ ਘੱਟੋ ਘੱਟ ਵੀਹ ਮਿੰਟ ਰੱਖਣਾ ਆਪਣਾ, ਜਿਹੜੀ ਆਪਣੀ ਈਸਟ ਪ੍ਰੂਵ ਹੋ ਜਾਵੇ, ਫੁੱਲ ਜਾਵੇ ਪੂਰੀ।
ਠੀਕ ਹੈ। ਤੇ ਉਦੋਂ ਬਾਅਦ? ਠੀਕ ਹੈ।
ਉਹ ਰੱਖ ਕੇ ਭਾਜੀ ਉਸ ਤੋਂ ਬਾਅਦ ਆਪਣਾ ਚੌਦਾਂ ਗ੍ਰਾਮ ਆਇਲ ਐਡ ਕਰ ਦਾਂਗੇ। ਈਸਟ ਤੋਂ ਬਾਅਦ ਉਹਦੇ ਵਿੱਚ ਹੀ ਆਇਲ ਐਡ ਕਰ ਦੇਣਾ।
ਅੱਛਾ। ਠੀਕ ਹੈ ਜੀ।
ਉਹ ਤੋਂ ਬਾਅਦ ਆਪਣਾ ਚੌਦਾਂ ਗ੍ਰਾਮ ਲੂਣ ਜਿਹੜਾ ਮੈਦੇ ਦੇ ਵਿੱਚ ਪਾਉਣਾ, ਢਾਈ ਸੌ ਐਮ ਐਲ ਪਾਣੀ ਹੋ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਬਾਅਦ ਉਹਦੇ ਵਿੱਚ ਮਿਕਸ ਕਰਕੇ ਆਪਾਂ ਮੈਦਾ ਜਿੱਦਾਂ ਆਪਾਂ ਨਾਰਮਲ ਆਟਾ ਗੁੰਨਦੇ ਉੱਦਾਂ ਗੁੰਨ ਲੈਣਾ ਭਾਜੀ ਮੈਦਾ।
ਠੀਕ ਹੈ, thank you ਭਾਈ। ਲਓ ਜੀ, ਇੱਧਰ ਆਪਣਾ ਬੇਸ ਤਿਆਰ ਹੋ ਗਿਆ, ਦੇਖ ਸਕਦੇ ਤੁਸੀਂ। ਇਹਨੂੰ ਵੇਲਣਾ ਨਾਰਮਲ ਜਿੱਦਾਂ ਆਪਾਂ ਰੋਟੀ ਵੇਲਦੇ ਹਾਂ। ਗ੍ਰਾਮ ਤੁਹਾਨੂੰ ਦੱਸਤੇ ਕਿੰਨੇ ਆ। ਉਸ ਤੋਂ ਬਾਅਦ ਆਪਾਂ ਜਾਲੀ ਦੇ ਉੱਤੇ ਮੀਡੀਅਮ ਤੇ ਚੜ੍ਹਾ ਦੇਣਾ ਇਹਨੂੰ। ਤੇ ਹੁਣ ਇਹਦੇ ਤੇ ਸਮਾਨ ਕਿਹੜਾ ਕਿਹੜਾ ਪੈਣਾ, ਕੀ ਕੀ ਸਮਾਨ ਲੱਗਣਾ ਇਹਦੇ ਵਿੱਚ, ਉਹ ਤਾਂ ਸਾਰਾ ਤੁਹਾਨੂੰ ਪ੍ਰੋਸੈਸ ਦਿਖਾਉਣੇ ਆਪਾਂ। ਠੀਕ ਹੈ ਜੀ। ਪਹਿਲਾਂ ਇਹ ਤੇ ਆਪਾਂ ਫੋਕ ਮਾਰਨੀ ਇਹਦੇ, ਜੇ ਨਾ ਮਾਰਾਂਗੇ ਫਿਰ ਆਪਣਾ ਜਿਹੜਾ ਡੋਹ ਫੁੱਲਣੀ ਨਹੀਂ ਹੈਗੀ। ਇਹ ਮਾਰਨੀ ਵੀ ਜ਼ਰੂਰੀ ਆ। ਠੀਕ ਹੈ ਜੀ, ਫੋਕ ਤਾਂ ਜਿਹੜਾ ਅੰਦਰ ਤੱਕ ਪੂਰਾ ਸੇਕ ਲੱਗੇ। ਲਓ ਜੀ, ਲਓ ਜੀ, ਇਹਦੇ ਉੱਤੇ ਹੁਣ ਸੌਸ ਲੱਗ ਰਹੀ। ਭਾਈ, ਸੌਸ ਦਾ ਨਾਮ ਦੱਸਿਓ।
ਇਹਦਾ ਮੱਖਣੀ ਭਾਜੀ, ਮੱਖਣੀ ਪਨੀਰ।
ਮੱਖਣੀ ਪਨੀਰ ਸੌਸ ਹੈ ਨਾ?
ਹਾਂਜੀ ਭਾਜੀ, ਸੌਸ ਮੱਖਣੀ ਆ, ਮਤਲਬ ਪਨੀਰ ਆਪਾਂ ਫਲੇਵਰ ਆ।
ਲਓ ਜੀ, ਸਭ ਤੋਂ ਪਹਿਲਾਂ ਠੀਕ ਹੈ। ਲਓ ਜੀ, ਹੁਣ ਇਹਦੇ ਸੌਸ ਲੱਗਣ ਲੱਗੀ ਹੈ। ਇਹਨੂੰ ਹੁਣ ਆਪਾਂ ਇਹਦਾ ਚਮਚੇ ਦੇ ਨਾਲ ਸਾਰਾ ਫੈਲਾਵਾਂਗੇ। ਜਿਹੜੇ ਕਿਨਾਰੇ ਆ, ਇਹ ਧਿਆਨ ਰੱਖਣਾ ਵੀ ਕਿਨਾਰਿਆਂ ਦੇ ਸਾਈਡਾਂ ਉੱਤੇ, ਉਹ ਤੇ ਸੌਸ ਨਹੀਂ ਲੱਗਣੀ ਚਾਹੀਦੀ, ਉਹ ਥੋੜ੍ਹੀ ਥੋੜ੍ਹੀ ਜਗ੍ਹਾ ਛੱਡਣੀ ਆ। ਲਓ ਜੀ, ਅਗਲੀ ਸੌਸ ਜਿਹੜੀ ਪੈਣੀ ਹੈ, ਇਹਦਾ ਨਾਮ ਹੈਗਾ ਚੀਜ਼ ਡਰੈਸਿੰਗ ਸੌਸ।
ਇਹ ਲਿਕੁਇਡ ਚੀਜ਼ ਭਾਜੀ।
ਲਿਕੁਇਡ ਚੀਜ਼ ਆ ਇਹ। ਜਿੱਦਾਂ ਚੀਜ਼ ਉਹ ਦੂਜੀ ਪਾਉਂਦੇ ਆ, ਇਹ ਵੀ ਉਹ ਲਿਕੁਇਡ ਵਾਲੀ ਆ, ਬਸ ਇਹ ਫਰਕ ਆ। ਇਹਦੇ ਨਾਲ ਟੇਸਟ ਪੂਰਾ ਜਿਹੜਾ ਪ੍ਰੋਫੈਸ਼ਨਲ ਪੀਜ਼ਾ ਇੱਦਾਂ ਹੀ ਬਣਦਾ। ਠੀਕ ਹੈ ਜੀ। ਇਹ ਬੰਦੇ ਕਈ ਨਹੀਂ ਦੱਸਦੇ ਰਾਜ, ਆਪਾਂ ਤੁਹਾਨੂੰ ਬਿਲਕੁਲ ਸਾਰਾ ਕੁਝ ਦੱਸਤਾ ਜੋ ਵੀ ਹੈਗਾ ਤੁਹਾਡੇ ਸਾਹਮਣੇ ਹੀ ਆ।
ਇਹਨੂੰ ਆਪਾਂ ਮੈਲਟ ਨਹੀਂ ਕਰਨਾ ਕਿ ਆਪਣੇ ਆਪ ਮੈਲਟ ਹੋਣੀ ਸੇਕ ਨਾਲ। ਜੀ ਹੁਣ ਭਾਜੀ ਹੁਣ ਚੀਜ਼ ਪਾਉਣ ਲੱਗੇ, ਮਾੜੀ ਚੀਜ਼ ਦਿਖਾ ਦਿਓ ਕਿਹੜੀ ਆ ਭਾਜੀ।
ਇਹ ਭਾਜੀ ਮਿਲਕੀ ਮਿਸਟ ਦੀ ਚੀਜ਼ ਹੈ।
ਮਿਲਕੀ ਮਿਸਟ ਸਭ ਤੋਂ ਬੈਸਟ ਚੀਜ਼ ਆ। ਅਸੀਂ ਅਮੂਲ ਦੀ ਵੀ ਯੂਜ਼ ਕਰਕੇ ਦੇਖ ਲਈ, ਇੱਕ ਹੋਰ ਯੂਜ਼ ਕਰਕੇ ਦੇਖਿਓ, ਗੋ ਦੀ ਵੀ ਯੂਜ਼ ਕਰਕੇ ਦੇਖ ਲਈ, ਸਭ ਤੋਂ ਬੈਸਟ ਆ ਹੈ।
ਗੋਆ ਦੀ ਭਾਜੀ, ਗੋਆ ਦੀ ਵੀ ਯੂਜ਼ ਕਰ ਲਓ।
ਇਹਦਾ ਰਿਜ਼ਲਟ ਸਭ ਤੋਂ ਟੌਪ ਦਾ, ਰੇਟ ਵੀ ਇਹਦਾ ਵਧੀਆ ਠੀਕ ਠਾਕ ਆ।
ਹਾਂਜੀ
ਲਓ ਜੀ, ਹੁਣ ਚੀਜ਼ ਪਾਊਗੇ ਭਾਜੀ ਹੁਣੀ। ਚੀਜ਼ ਪਾਉਣ ਦਾ ਤਰੀਕਾ ਦੇਖੋ ਤੁਸੀਂ, ਮਾੜਾ ਇੱਧਰ ਨੂੰ ਕਰਕੇ ਭਾਈ, ਐਂ ਕਰਕੇ ਦੇਖੋ। ਪਹਿਲਾਂ ਹਲਕੀ ਪਾਉਣੀ ਚੀਜ਼ ਭਾਜੀ, ਪਹਿਲਾਂ ਘੱਟ ਪਾਉਣੀ, ਬਾਅਦ ਚ ਪਾਉਣੀ ਹੈ ਨਾ।
ਹਾਂਜੀ ਹਾਂਜੀ ਭਾਜੀ,
ਚਲੋ ਤੁਹਾਡੇ ਸਾਹਮਣੇ ਜੋ ਵੀ ਦੇਖ ਸਕਦੇ, ਨਾਲ ਨਾਲ ਘੁਮਾਈ ਜਾਣਾ, ਨਾਲ ਨਾਲ ਹੱਥ ਨਾਲ ਨਾਲ ਚੀਜ਼ ਪਾਈ ਜਾਣੀ।
ਹਾਂਜੀ ਹਾਂਜੀ ਭਾਜੀ।
ਇੱਕ ਥਾਂ ਤੇ ਨਾ ਪਵੇ, ਸਾਰੀ ਖਿੱਲਰ ਕੇ ਪਵੇ। ਸਾਈਡਾਂ ਜ਼ਰੂਰ ਛੱਡਣੀਆਂ, ਤੁਸੀਂ ਦੇਖ ਸਕਦੇ ਆ ਆਹ ਕਿਨਾਰੇ ਜਿਹੜੇ ਛੱਡੇ ਹੋਏ ਆ।
ਇਹ ਪਹਿਲੀ ਸੌਸ ਮੈਂ ਛੱਡੇ ਹੋਏ ਆ।
ਲਓ ਜੀ, ਚੀਜ਼ ਤੁਸੀਂ ਦੇਖ ਸਕਦੇ ਭਰ ਭਰ ਕੇ ਪਾ ਰਿਹਾ ਮੁੰਡਾ ਚੀਜ਼ ਦਿਲ ਖੋਲ ਕੇ। ਇਹ ਤਾਂ ਤਾਂ ਨਹੀਂ ਦਿਲ ਖੋਲ ਰਿਹਾ ਵੀ ਆਪਣੇ ਘਰੇ ਪ੍ਰਾਹੁਣੇ ਆਏ ਭਾਜੀ?
ਇਹ ਭਾਜੀ ਆ। ਨਹੀਂ ਨਹੀਂ ਭਾਜੀ, ਆਪਾਂ ਸਾਰਿਆਂ ਨੂੰ ਹੀ ਸਾਰਿਆਂ ਨੂੰ ਭਾਈ ਦੀ ਬਰਾਬਰ ਦੀ, ਇਦਾਂ ਨਹੀਂ ਕੋਈ ਚੱਕਰ।
ਚਲੋ ਸਹੀ ਹੈ।
ਜ਼ਿਆਦਾ ਵੀ ਪਾਉਣ ਦਾ ਭਾਈ ਫਾਇਦਾ ਨਹੀਂ, ਫਿਰ ਇਕੱਲਾ ਚੀਜ਼ ਦਾ ਸਵਾਦ ਆਉਣਾ, ਜਿਹੜੇ ਥੱਲੇ ਸੌਸ ਲਈ ਉਹਦਾ ਸਵਾਦ ਨਹੀਂ ਆਉਣਾ ਭਾਜੀ।
ਨਹੀਂ ਨਹੀਂ, ਸਹੀ ਹੈ, ਸਹੀ ਹੈ।
ਲਓ ਭਾਜੀ, ਇੰਨੀ ਕੁ ਚੀਜ਼ ਆਪਾਂ ਐਡ ਕਰ ਦੇਣੀ ਆ।
ਕਿਆ ਬਾਤ ਹੈ। ਤੋਂ ਪਹਿਲਾਂ ਇਹਦੇ ਉੱਤੇ ਹੁਣ ਆਪਾਂ ਪਾਉਣ ਲੱਗੇ ਆ ਸ਼ਿਮਲਾ ਮਿਰਚ। ਦੇਖੋ ਤੁਸੀਂ ਰੱਖਣ ਦਾ ਤਰੀਕਾ, ਪਹਿਲਾਂ ਚੀਜ਼ ਪਾਉਣੀ ਆ। ਕਈ ਪਾਉਂਦੇ ਆ ਚੀਜ਼ ਬਾਅਦ ਚੋਂ ਪਾਉਂਦੇ ਸਮਾਨ ਰੱਖ ਕੇ। ਉਹਦਾ ਇਹ ਹੁੰਦਾ ਆ ਵੀ ਚੀਜ਼ ਬਾਅਦ ਚ ਪਾਵਾਂਗੇ ਫਿਰ ਉਹ ਉੱਪਰ ਉੱਪਰ ਰਹਿ ਜਾਂਦਾ, ਸਮਾਨ ਵਿੱਚ ਲੁਕ ਜਾਂਦਾ। ਜੇ ਚੀਜ਼ ਪਾ ਕੇ ਸਮਾਨ ਰੱਖੋਗੇ ਤੁਸੀਂ, ਉਹਦੇ ਨਾਲ ਜਿਹੜੀ ਮਤਲਬ ਕਿ ਵਿੱਚ ਮਿਕਸ ਜਿਹਾ ਹੁੰਦਾ ਸਮਾਨ, ਫਿਰ ਸੋਹਣਾ ਬਹੁਤ ਲੱਗਦਾ ਪੀਜ਼ਾ।
ਟੌਪਿੰਗ ਦਿਸਦੀ ਨਹੀਂ ਭਾਜੀ ਪ੍ਰੋਪਰ
ਹਾਂ, ਟੌਪਿੰਗ ਦਿਸਦੀ ਨਹੀਂ ਹੈਗੀ ਫਿਰ ਉੱਦਾਂ ਜੇ ਤੁਸੀਂ ਬਾਅਦ ਚੋਂ ਚੀਜ਼ ਪਾਉਂਦੇ ਆ। ਲਓ ਜੀ, ਆਪਣੇ ਕੈਪਸੀਕਮ।
ਬਾਹਰ। ਜਿਹੜੀ ਆਪਾਂ ਪਨੀਰ ਦੀ ਭਾਜੀ ਫਰੈਸ਼ ਦੀ ਕਟਿੰਗ ਕੀਤੀ ਹੈ ਨਾ, ਉਹ ਆਪਾਂ ਇਦਾਂ ਨਹੀਂ, ਮੈਰੀਨੇਟ ਕਰਕੇ ਪਾਵਾਂਗੇ ਸੌਸ ਨਾਲ, ਕਿਉਂਕਿ ਪਨੀਰ ਦਾ ਮੱਖਣੀ ਸੌਸ।
ਹਾਂ ਠੀਕ ਆ, ਉਹੀ ਵਾਰ ਜਿਹੜੀ ਸੌਸ ਸਭ ਤੋਂ ਪਹਿਲਾਂ ਪਾਈ ਆ ਮੱਖਣੀ ਸੌਸ ਦੇ ਵਿੱਚ ਇਹਨੂੰ ਆਪਾਂ ਮਿਕਸ ਕਰਕੇ।
ਹਾਂਜੀ ਭਾਜੀ, ਇਦਾਂ ਭਾਈ ਟੇਸਟ ਪ੍ਰੋਪਰ ਨਹੀਂ ਹੋਣਾ ਪਨੀਰ ਦਾ, ਫੇਰ ਫਿਰ ਇਕੱਲਾ ਫਿੱਕਾ ਫਿੱਕਾ ਜਿਹਾ ਹੋ ਜਾਣਾ।
ਨਹੀਂ ਸਹੀ ਸਹੀ ਆ ਭਾਜੀ।
ਆਪਾਂ ਮਿਕਸ ਕਰ ਲਾਂਗੇ ਆਪਾਂ।
ਇਹਨੂੰ ਮਿਕਸ ਕਰਕੇ ਫੇਰ ਟਕਾ ਗਿਆ ਨਾ।
ਹਾਂ ਵੀ ਚੱਲੇ ਪਟੋਰੀ ਉਹਨੇ ਖੋਲਣਾ।
ਰੋਕ ਲਓ। ਲਓ ਜੀ, ਪਨੀਰ ਹੋ ਗਿਆ ਮਿਕਸ ਤੇ ਇਹਨੂੰ ਹੁਣ ਭਾਈ ਹੁਣ ਟਿਕਾਉਣਗੇ।
ਠੀਕ ਹੈ ਜੀ।
ਕੀ ਬਾਤ ਹੈ।
ਇਹਦੇ ਨਾਲ ਭਾਜੀ ਫਿੱਕਾ ਟੇਸਟ ਨਹੀਂ ਆਊਗਾ, ਮਤਲਬ ਪੂਰਾ ਮਤਲਬ ਸੌਸ ਦਾ ਨਾਲ ਆਊਗਾ।
ਸਹੀ,
ਜਿਹੜਾ ਦੋ ਥੱਲੇ ਬੇਸ ਦੇ ਸੌਸ ਲੱਗੀ ਨਾ, ਉਹੀ ਤੁਹਾਨੂੰ ਸੌਸ ਆਊਗਾ, ਸੇਮ ਟੇਸਟ ਸੌਸ ਦਾ।
ਹੂੰ ਸਹੀ ਹੈ, ਸਹੀ ਹੈ। ਲਓ ਜੀ, ਪਨੀਰ ਤੋਂ ਬਾਅਦ ਹੁਣ ਵਾਰੀ ਹੈਗੀ ਆ ਪਿਆਜ਼ਾਂ ਦੀ। ਹੁਣ ਪਿਆਜ਼ ਪਾਊਗਾ ਮੁੰਡਾ, ਬਾਕੀ ਤੁਸੀਂ ਦੇਖ ਸਕਦੇ। ਟਿਕਾ ਦਿਓ ਭਾਜੀ।
ਪਿਆਜ਼ ਭਾਈ ਆਪਾਂ ਖਿਲਰਵੇਂ ਜਿਹੇ ਪਾਉਣੇ ਜਿਹੜੇ ਸੋਹਣੇ ਲੱਗਣ ਬਾਅਦ 'ਚੋਂ।
ਹਾਂ, ਜ਼ਿਆਦਾ ਓਵਰ ਵੀ ਨਹੀਂ ਭਰਨਾ ਸਮਾਨ ਨੂੰ, ਮਤਲਬ ਵਧੀਆ ਲੱਗੇ ਪੀਜ਼ਾ। ਸਮਾਨ ਰੈਡੀ ਹੋ ਗਿਆ। ਹੁਣ ਆ ਵਿੱਚ ਭਾਈ ਆਹ ਕੀ ਚੀਜ਼ ਆ?
ਇਹ ਰੈੱਡ ਪੈਪਰੀਕਾ ਭਾਜੀ।
ਰੈੱਡ ਪੈਪਰੀਕਾ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਆਉਂਦਾ ਡੱਬਾ ਪੂਰਾ ਭਾਜੀ?
ਇਹ ਭਾਈ ਤਾਂ ਆਪਾਂ ਨੂੰ ਪੈਣਾ ਦੋ ਸੌ ਅੱਸੀ ਦਾ ਭਾਜੀ।
ਠੀਕ ਆ, ਦੋ ਸੌ ਅੱਸੀ ਚ ਮਤਲਬ ਵਾਧੂ ਆ। ਇਹਦੇ ਨਾਲ ਕੀ ਟੇਸਟ ਆਉਂਦਾ ਆਪਣੇ ਪੀਜ਼ੇ 'ਚ ਭਾਜੀ?
ਵਾਧੂ ਆ ਭਾਜੀ। ਇਹਨਾਂ ਥੋੜ੍ਹਾ ਜਿਹਾ ਮਤਲਬ ਟੇਸਟ ਖੱਟਾ ਖੱਟਾ ਟੇਸਟ, ਹਾਂ ਉਹੀ ਕਹਿਣ ਲੱਗਾ ਸੀ।
ਖੱਟਾ ਖੱਟਾ ਟੇਸਟ। ਸਹੀ ਆ, ਇਹ ਪੂਰਾ
ਥੋੜ੍ਹਾ ਸਵੀਟ ਤੇ ਖੱਟਾ ਖੱਟਾ ਮਿੱਠਾ ਜਿਹਾ ਹੁੰਦਾ ਟੇਸਟ।
ਸਹੀ ਹੈ। ਲਓ ਜੀ, ਇਹ ਵੀ ਆਪਣਾ ਸਮਾਨ ਹੈ।
ਇਹਨਾਂ ਭਾਈ ਰੰਗਤ ਜੀ ਬਹੁਤ ਸੋਹਣੀ ਹੋ ਜਾਂਦੀ ਉੱਦਾਂ ਵੀ ਪੀਜ਼ੇ ਦੀ।
ਨਹੀਂ ਸਹੀ ਹੈ, ਵਧੀਆ ਪੀਜ਼ਾ ਬਣ ਗਿਆ, ਪੂਰਾ ਭਰ ਗਿਆ।
ਬਹੁਤ ਬਹੁਤ ਹੈ, ਬਹੁਤ।
ਹੁਣ ਆਪਣਾ ਪੀਜ਼ਾ ਪੂਰਾ ਰੈਡੀ ਹੋ ਗਿਆ, ਜੋ ਵੀ ਇਹਦਾ ਸਮਾਨ ਪੈਣਾ ਸੀ ਪੈ ਗਿਆ। ਹੁਣ ਥੋੜ੍ਹੀ ਜਿਹੀ ਚੀਜ਼ ਉੱਪਰੋਂ ਐਡ ਕਰਾਂਗੇ, ਹਲਕੀ ਫੁਲਕੀ।
ਥੋੜੀ ਜਿਹੀ ਬਸ ਨਾਲ ਜਿਹਾ ਕਰਨਾ ਹੁੰਦਾ
ਬਾਕੀ ਆਪਣਾ ਮਾਈ ਮਾਈਕ੍ਰੋਵੇਵ ਦੇ ਸਕਦੇ। ਇਹਦਾ ਭਾਈ ਥੋੜ੍ਹਾ ਟੈਂਪਰੇਚਰ ਬਾਰੇ ਦੱਸੋ ਵੀ ਉੱਪਰਲਾ ਟੈਂਪਰੇਚਰ ਕਿੰਨਾ ਰੱਖਣਾ, ਥੱਲੜਾ ਕਿੰਨਾ?
ਭਾਈ। ਉੱਪਰਲਾ ਟੈਂਪਰੇਚਰ ਘੱਟ ਹੋਣਾ ਚਾਹੀਦਾ। ਜਿੱਦਾਂ ਇਹ ਜਿਹੜਾ ਓਵਨ ਆ, ਇਹ ਘੱਟ ਵਾਟ ਦਾ ਥੋੜਾ।
ਠੀਕ ਹੈ,
ਇਹ ਆ ਥੱਲੇ ਵਾਲਾ ਟੈਂਪਰੇਚਰ ਵੀ ਤਿੰਨ ਸੌ, ਉੱਪਰ ਵਾਲਾ ਵੀ ਤਿੰਨ ਸੌ, ਸੇਮ ਸੇਮ ਹੀ ਰੱਖਣੇ ਇੱਕ ਹਿਸਾਬ ਦੇ।
ਮਤਲਬ ਦੋਨੇ ਸੇਮ ਸੇਮ ਰੱਖਣੇ ਆ।
ਮਤਲਬ ਥੱਲੇ
ਕਿੰਨੇ ਟਾਈਮ 'ਚ ਕਿੰਨੇ ਟਾਈਮ 'ਚ ਪੀਜ਼ਾ ਪੱਕ ਜੂ ਭਾਜੀ?
ਭਾਈ ਢਾਈ ਤਿੰਨ ਮਿੰਟ ਲੱਗਣੇ ਜੇ ਆਪਣਾ ਪੀਜ਼ਾ ਐਨ ਔਨ ਹੋਇਆ।
ਜੀ ਪੀਜ਼ਾ ਆਪਣਾ ਰੈਡੀ ਆ ਹੁਣ ਮਾਈਕ੍ਰੋਵੇਵ 'ਚ ਜਾਣ ਲਈ, ਤੇ ਪਕਾਉਣੇ ਆ, ਫਿਰ ਦਿਖਾਉਣੇ ਤੁਹਾਨੂੰ ਕੀ ਰਿਜ਼ਲਟ ਨਿਕਲਿਆ ਕੀ ਨਹੀਂ। ਬਾਕੀ ਖਾ ਕੇ ਵੀ ਟੇਸਟ ਦੱਸਾਂਗੇ ਤੁਹਾਨੂੰ।
ਲੋ ਜੀ ਭਾਈ, ਪੀਜ਼ਾ ਬੇਕ ਹੋਣ ਚਲ ਗਿਆ ਅੰਦਰ ਹੁਣ।
ਬਾਕੀ ਅਸੀਂ ਅੱਧੇ ਅੱਧੇ ਮਿੰਟ ਬਾਅਦ, ਥੋੜ੍ਹਾ ਥੋੜ੍ਹਾ ਟਾਈਮ ਬਾਅਦ ਪੀਜ਼ਾ ਦੇਖੀ ਵੀ ਜਾਵਾਂਗੇ। ਦੇਖ ਸਕਦੇ ਤੁਸੀਂ ਜਿਹੜੀ ਚੀਜ਼ ਆ ਮੈਲਟ ਹੋਣੀ ਸ਼ੁਰੂ ਹੋ ਗਈ ਆ। ਹੱਲੇ ਪੀਜ਼ੇ ਨੇ ਫੁੱਲਣਾ, ਡੋ ਜਿਹੜੀ ਸਾਈਡਾਂ ਤੋਂ ਫੁੱਲਣੀ ਸ਼ੁਰੂ ਹੋਈ ਆ, ਦੇਖ ਸਕਦੇ ਤੁਸੀਂ। ਥੋੜ੍ਹਾ ਥੋੜ੍ਹਾ ਚੈੱਕ ਵੀ ਕਰਨਾ ਨਾਲ ਨਾਲ, ਹਨਾ,
ਹਾਂਜੀ ਹਾਂਜੀ ਭਾਜੀ, ਨਾਲ ਨਾਲ ਚੈੱਕ ਕਰਨਾ ਪੈਂਦਾ।
ਇਹ ਵੀ ਜ਼ਰੂਰੀ ਆ। ਥੱਲੇ ਵੀ ਚੈੱਕ ਕਰਨਾ ਪੈਂਦਾ ਕਿੰਨਾ ਕੁ ਪੱਕਿਆ ਕਿੰਨਾ ਕੁ ਨਹੀਂ, ਬਾਕੀ ਉਹ ਤੁਹਾਡੇ 'ਤੇ ਡਿਪੈਂਡ ਆ। ਚਲੋ ਇਹਨੂੰ ਦੁਬਾਰਾ ਪਕਾਉਂਦੇ ਆ ਇੱਕ ਵਾਰੀ, ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਪੰਜਾਹ ਕੁ ਪਰਸੈਂਟ ਤਾਂ ਆਪਣਾ ਹੋ ਗਿਆ ਹਨਾ, ਕੰਪਲੀਟ ਹੋ ਗਿਆ।
ਹਾਂਜੀ ਭਾਜੀ, ਹੁਣ ਥੋੜਾ ਤੀਹ ਪਰਸੈਂਟ ਆਪਾਂ ਥੱਲੇ ਕਰਾਂਗੇ ਬੇਕ।
ਹੁਣ ਆਪਾਂ ਜਾਲੀ ਤੋਂ ਪੀਜ਼ੇ ਨੂੰ ਥੱਲੇ ਰਾੜਨਾ ਆ, ਕਿਉਂਕਿ ਥੱਲੇ ਰਾੜਨਾ ਵੀ ਜ਼ਰੂਰੀ, ਥੱਲੇ ਘੱਟ ਰੜਦਾ ਹੁੰਦਾ ਜਾਲੀ ਦੇ ਨਾਲ। ਜਾਲੀ ਕੱਢ ਦੇਣੀ ਆਪਾਂ, ਜਾਲੀ ਕੱਢਤੀ, ਹੁਣ ਥੱਲੇ ਪੀਜ਼ਾ ਰਾੜ ਲਿਆ।
ਹੁਣ ਪ੍ਰੋਪਰ ਹੋ ਜਾਊਗਾ ਭਾਈ, ਸਾਈਡਾਂ ਤੋਂ ਵੀ ਐਨ ਬਰਾਊਨ।
ਸਹੀ ਆ,
ਥੱਲੇ ਦੇਖੋ ਐਨ ਹਜੇ ਕੱਚਾ ਪਿਆ।
ਹੱਲੇ ਕੱਚਾ ਥੱਲੇ ਹੋ ਜਾਣਾ, ਹੋ ਜਾਣਾ। ਲਓ ਜੀ, ਫੇਰ ਆਪਾਂ ਇਹਨੂੰ ਬੰਦ ਕਰਦੇ ਹਾਂ, ਇੱਕ ਡੇਢ ਮਿੰਟ ਆਪਾਂ ਪਕਾਉਣੇ ਆ, ਫਿਰ ਤੁਹਾਨੂੰ ਦਿਖਾਉਂਦੇ ਕੀ ਰਿਜ਼ਲਟ ਨਿਕਲਿਆ ਕੀ ਨਹੀਂ।
ਬਸ ਇਹਨੂੰ ਘੱਟੋ ਘੱਟ ਇੱਕ ਡੇਢ ਮਿੰਟ ਲੱਗਣਾ ਬਸ।
ਲਓ ਵੀ ਪੀਜ਼ਾ ਆਪਣਾ ਲਗਭਗ ਹੋ ਹੀ ਗਿਆ ਰੈਡੀ, ਕਿਨਾਰੇ ਥੋੜ੍ਹੇ ਜਿਹੇ ਪਕਾਉਣ ਵਾਲੇ ਰਹਿ ਗਏ, ਹਲਕੇ ਫੁਲਕੇ, ਉਹਦਾ ਹੋ ਹੀ ਗਏ ਉਹ ਵੀ। ਤੇ ਬਾਕੀ ਹੁਣ ਕੱਢਦੇ ਬਾਹਰ। ਹੋ ਗਿਆ ਭਾਈ ਰੈਡੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਹੋ ਗਿਆ ਭਾਈ ਰੈਡੀ।
ਕਿੱਦਾਂ ਪਤਾ ਲੱਗਦਾ ਰੈਡੀ ਆ ਪੀਜ਼ਾ?
ਥੋੜਾ ਦੇਖੋ ਭਾਈ, ਹੋ ਗਿਆ, ਬਰਾਊਨ ਵੀ ਹੋ ਗਿਆ ਸਾਈਡਾਂ ਤੋਂ, ਠੀਕ ਆ ਭਾਜੀ।
ਹੂੰ
ਜ਼ਿਆਦਾ ਬਰਾਊਨ ਕਰੇ ਉੱਪਰ ਚੀਜ਼ ਸੜ ਜਾਣੀ ਆਪਣੀ, ਫਿਰ ਟੈਂਪਰੇਚਰ ਘਟਾਉਣਾ ਪੈਂਦਾ।
ਹਾਂ ਨਹੀਂ, ਚਲੋ ਫਿਰ ਲਿਆਓ ਭਾਜੀ ਬਾਹਰ, ਇਹਨੂੰ ਕਰੋ ਇਹਦਾ ਕੰਮ।
ਥੱਲੇ ਵੀ ਡਨ ਹੀ ਆ ਭਾਜੀ।
ਲਓ ਜੀ, ਪੀਜ਼ਾ ਰੈਡੀ ਹੋ ਗਿਆ, ਬਾਹਰ ਨਿਕਲਣ ਨੂੰ ਤਿਆਰ ਆ, ਦੇਖ ਸਕਦੇ ਤੁਸੀਂ।
ਆ ਵੀ ਨਹੀਂ
ਓ ਹੋ ਹੋ, ਕਿਆ ਬਾਤ ਹੈ ਯਾਰ, ਪੀਜ਼ੇ ਵੱਲ ਦੇਖ ਕੇ ਨਾ।
ਜਾਲੀ ਤੇ ਲੈ ਜਾਂਦੇ, ਪਲੇਟ ਤੇ ਜਾਂਦੇ।
ਕਰੋ ਤੁਸੀਂ ਦਰਸ਼ਨ, ਐਨ ਪ੍ਰੋਪਰ ਤਰੀਕੇ ਨਾਲ ਬਣਿਆ ਪੀਜ਼ਾ। ਆ ਸਾਈਡਾਂ ਵੀ ਦੇਖ ਸਕਦੇ ਆ ਰੜੀਆਂ ਬਿਲਕੁਲ, ਕਿਨਾਰੇ ਵੀ ਰੜੇ, ਪੀਜ਼ਾ ਹਾਰਡ ਵੀ ਹੈ ਨਹੀਂ, ਦੇਖੋ ਕਿੰਨਾ ਨਰਮ ਆ ਦੇ।
ਥੱਲੇ ਵੀ ਐਨ ਹਜੇ ਸੌਫਟ ਹੋਣਾ, ਜਦੋਂ ਥੋੜਾ ਜਿਹਾ ਹੋਇਆ ਨਾ ਠੰਡਾ ਭਾਜੀ।
ਹਾਲੇ ਹੋਰ ਸੌਫਟ ਹੋਣਾ ਠੰਡਾ ਹੋ ਗਿਆ। ਪੀਜ਼ੇ ਦੀ ਪੀਜ਼ੇ ਦੀ ਹੋਣ ਲੱਗੀ ਕਟਿੰਗ, ਦੇਖ ਸਕਦੇ ਤੁਸੀਂ।
ਇਹ ਤਾਂ ਭਾਈ ਚੀਜ਼ ਥੋੜੀ ਜਿਹੀ।
ਛੇ ਪੀਸ ਕਰਨੇ ਭਾਜੀ ਕਿ ਚਾਰ?
ਇਹਦੇ ਛੇ ਪੀਸ ਕਰਾਂਗੇ ਭਾਜੀ, ਮੀਡੀਅਮ ਸਾਈਜ਼ ਭਾਜੀ।
ਮੀਡੀਅਮ ਆ ਨਾ ਇਹ, ਸਹੀ ਆ। ਖਾ ਕੇ ਜਾਈਏ ਭਾਜੀ।
ਜੇ ਆਪਾਂ ਕਰਤੇ ਭਾਜੀ ਅੱਠ ਪੀਸ, ਫਿਰ ਆਪਣੀ ਸਲਾਈਸ ਬਹੁਤ ਜ਼ਿਆਦਾ ਛੋਟੀ ਹੋ ਜਾਣੀ।
ਨਹੀਂ ਨਹੀਂ ਨਹੀਂ, ਅੱਠ ਪੀਸ ਤਾਂ ਨਹੀਂ ਭਾਜੀ, ਛੇ ਪੀਸ ਤਾਂ ਨੋਰ
ਹੁਣ ਨੂੰ ਬਾਰਾਂ ਵੀ ਹੋਏ ਤੇ ਬਾਰਾਂ ਛੋਟੀ ਸਲਾਈਸ ਹੋ ਜਾਣੀ ਭਾਜੀ।
ਨਾਰਮਲ ਨਾਰਮਲ ਛੇ ਪੀਸ ਤਾਂ ਬਣਦੇ ਆ ਭਾਜੀ।
ਲਓ ਭਾਈ, ਡਨ ਆ, ਆਲਮੋਸਟ ਡਨ ਆਪਣਾ।
ਲਓ ਜੀ, ਚਲੋ ਹੁਣ ਆਪਾਂ ਪੀਜ਼ਾ ਲੈ ਕੇ ਚੱਲਦੇ ਅੰਦਰ।
ਥੋੜੀ ਜਿਹੀ ਆਪਾਂ ਹੁਣ ਸੀਜ਼ਨਿੰਗ ਪਾ ਦਾਂਗੇ ਤੇ ਔਰੀਗੈਨੋ ਉਹਦੇ ਚ ਮਿਕਸਰ ਹੁੰਦਾ ਭਾਜੀ, ਔਰੀਗੈਨੋ ਤੇ ਚਿੱਲੀ ਫਲੇਕਸ ਭਾਜੀ ਮਿਕਸਰ।
ਔਰੀਗੈਨੋ ਤੋਂ ਬਿਨਾਂ ਥੋੜੀ ਭਾਜੀ ਗੱਲ ਬਣਦੀ ਉਹ ਉਹ ਤਾਂ ਮੇਨ ਆ। ਲਓ ਜੀ, ਪੀਜ਼ਾ ਆਪਣਾ ਰੈਡੀ ਆ ਤੇ ਹੁਣ ਜਾ ਰਹੇ ਆਪਾਂ ਮਾਸੀ ਦੇ ਮੁੰਡੇ ਨੂੰ ਖਿਲਾਉਣ ਲਈ। ਮਾਸੀ, ਸਾਡੀ ਮਾਸੀ ਦਾ ਮੁੰਡਾ ਆਇਆ ਹੋਇਆ, ਉਹਨੂੰ ਉਹਦੇ ਵਾਸਤੇ ਸਪੈਸ਼ਲ ਪੀਜ਼ਾ ਤਿਆਰ ਕੀਤਾ। ਬਾਕੀ ਨਿਆਣੇ ਵੀ ਦੇ ਸਕਦੇ ਤੁਸੀਂ ਚਿੰਗ ਪੁੰਗ। ਪੀਜ਼ਾ 'ਚ ਪੀਜ਼ਾ ਘੱਟ ਨਹੀਂ ਪੈ ਰਿਹਾ ਇੰਨੇ ਬੰਦਿਆਂ ਨੂੰ,
ਮੈਂ ਕਿਹਾ ਸੈਂਡਵਿਚ ਪੀਜ਼ਾ ਖਾਣਾ, ਤੁਸੀਂ ਦੱਸਿਆ ਨੀ, ਦੱਸੋ ਕੀ ਖਾਣਾ, ਉਹ ਵੀ ਬਣਾ ਦੇਣਾ।
ਅੱਧੀ ਅੱਧੀ ਦੰਦੀ ਵੀ ਖਾਧੀ ਤਾਂ ਪੀਜ਼ਾ ਗਿਆ।
ਪੰਦਰਾਂ ਕੁ ਮਿੰਟ ਲੱਗਣੇ ਆ।
ਲਓ ਜੀ, ਇੱਕ ਸਲਾਈਸ ਖਾ ਕੇ ਤੁਹਾਨੂੰ ਟੇਸਟ ਦੱਸਦੇ ਕਿੱਦਾਂ ਦਾ ਕਿੱਦਾਂ ਦਾ ਨਹੀਂ।
ਇੰਦਰ ਉਹ ਲੈ ਸੌਸ ਲਿਆ।
ਉੱਥੇ ਬਹਿ, ਉੱਥੇ ਬਹਿ ਨੰਨੂ, ਇੱਧਰ ਬਹਿ ਕੇ ਖਾ।
ਆਹਾ, ਕੀ ਬਾਤ ਹੈ ਭਾਈ, ਤੁਸੀਂ ਵੀ ਖਾਓ ਨੰਨੂ ਭਾਜੀ।
ਭਾਈ ਉਹ ਤਾਂ ਕਦੇ ਕਿਹਾ ਨਹੀਂ ਤੂੰ।
ਵੀਡੀਓ 'ਚ ਕਹਿਣਾ ਪੈਂਦਾ।
ਭਾਜੀ ਕਹਿਣ ਲੱਗ ਗਿਆ।
ਕਹਿੰਦਾ ਉਦਾਂ ਭਾਜੀ ਗਿਆ ਨਹੀਂ। ਭਾਈ, ਖਾ ਕੇ ਦੱਸੋ ਕਿੱਦਾਂ ਟੇਸਟ, ਕਿੱਦਾਂ ਨਹੀਂ?
ਖਾਣ, ਬਾਕੀ ਸਾਰੇ ਖਾਣ, ਕੋਈ ਨਹੀਂ, ਖਾਂਦੇ ਆ।
ਗਰਮ ਆ ਉਦਾਂ।
ਰੋਜੀ ਲੈ।
ਕਿਆ ਬਾਤ ਹੈ। ਲੋ ਵੀ ਭਾਈ ਹੁਣੀ ਖਾ ਕੇ ਦੱਸਣਗੇ। ਸੱਚ ਦੱਸਿਓ ਭਾਜੀ ਹੈਂ, ਜੇ ਨਹੀਂ ਵਧੀਆ ਤਾਂ ਵੀ ਦੱਸ ਦਿਓ ਟੇਸਟ ਕਿੱਦਾਂ।
ਵਧੀਆ ਯਾਰ।
ਵਧੀਆ।
ਪਾਸ ਨੇ ਭਾਈ।
ਲੋ ਵੀ ਮੁੰਡਾ ਪਾਸ ਹੋ ਗਿਆ, ਆਪਣੇ ਪੀਜ਼ੇ ਬਣਾ ਕੇ ਆਪ ਖਾਂਦਾ ਹੋਇਆ ਦੇਖ ਸਕਦੇ ਜੀ। ਨਹੀਂ ਤੇ ਕਿੱਦਾਂ ਪੀਜ਼ਾ ਸਵਾਦ ਆ? ਹੈਂ, ਕਿਹਨੇ ਬਣਾਇਆ? ਮਾਮੇ ਨੇ।
ਹਾਂਜੀ ਦੋਸਤੋ, ਇਹ ਸੀਗਾ ਸਾਡਾ ਛੋਟਾ ਜਿਹਾ ਪੀਜੇ ਵਾਲਾ ਬਲੌਗ ਤੇ ਸਾਡੇ ਘਰੇ ਗੈਸਟ ਆਏ ਸੀ, ਇਸ ਕਰਕੇ ਆਪਾਂ ਅੱਜ ਪੀਜ਼ਾ ਬਣਾਇਆ ਤੇ ਤੁਹਾਨੂੰ ਵੀ ਦੱਸਿਆ। ਬਾਕੀ ਜੇ ਕਿਸੇ ਨੂੰ ਪੀਜ਼ਾ ਵਧੀਆ ਲੱਗਾ ਵੀ ਸਹੀ ਆ, ਅਸੀਂ ਦੱਸਿਆ, ਇਨਫੋਰਮੇਸ਼ਨ ਮਾੜੀ ਮੋਟੀ ਮਿਲੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਬਾਕੀ ਇੱਦਾਂ ਆ ਵੀ ਜੇ ਕੋਈ ਖਰਾਬੀ ਹੋਈ ਤਾਂ ਵੀ ਸਾਨੂੰ ਦੱਸ ਦਿਓ ਵੀ ਅਸੀਂ ਕਿਹੜੀ ਚੀਜ਼ ਸਹੀ ਨਹੀਂ ਪਾਈ ਹੈਗੀ ਪੀਜ਼ੇ ਦੇ ਵਿੱਚ। ਬਾਕੀ ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ, ਠੀਕ ਹੈ। ਜਿਨ੍ਹਾਂ ਭੈਣ ਭਰਾਵਾਂ ਨੇ ਵੀਡੀਓ ਦੇਖੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ। ਬਾਕੀ ਮੈਂ ਵੀਡੀਓ ਦਾ ਓਵਰਲੈਪ ਕਰ ਰਿਹਾ ਕਿਉਂਕਿ ਮੇਰੀ ਆਵਾਜ਼ ਖਰਾਬ ਹੋ ਗਈ ਸੀ ਲਾਸਟ ਤੇ। ਚਲੋ ਜੀ, ਮਿਲਾਂਗੇ ਆਪਾਂ ਤਾਂ ਨੈਕਸਟ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।